ਬਾਪੂ ਲਛਮਣ ਸਿੰਘ ਕਸਿਆੜਾ, ਬਾਪੂ ਜੀ ਨੂੰ ਅਸੀਂ ਲੁਧਿਆਣੇ ਰੇਲਵੇ ਸਟੇਸ਼ਨ ਦੇ ਕੋਲੋਂ ਪਿਆਂ ਨੂੰ ਲੈ ਕੇ ਆਏ ਸੀ। ਬਹੁਤ ਬੁਰੀ ਹਾਲਤ 'ਚ ਪਏ ਸੀ ਬਾਪੂ ਜੀ। ਕੋਈ ਭੰਗ ਪੀਂਦਾ ਸੀ?
ਨਾ।
ਠੀਕ ਹੈ ਬਾਪੂ।
ਨਾ, ਭੰਗ ਦੇ ਤਾਂ ਅਸੀਂ ਨੇੜੇ ਨਹੀਂ ਜਾਂਦੇ।
ਤੇ ਸਾਰੇ ਜਾਣੀ ਕਿ ਇਹੀ ਕਹਿੰਦੇ ਲਛਮਣ ਸਿੰਘ ਬਹੁਤ ਵਧੀਆ ਬੰਦਾ ਸੀਗਾ, ਵੀ ਗੁਰੂ ਘਰ 'ਚ ਸੇਵਾ ਕਰਨ ਵਾਲਾ ਸੀ, ਕੰਮ ਕਰਨ ਵਾਲਾ ਬੰਦਾ ਸੀਗਾ, ਹਨਾ?
ਜਾਂ ਹਾਂ, ਹਾਂ, ਹਾਂ।
ਤੇ ਬਾਪੂ ਦਾ ਆਪਦਾ ਘਰ ਸੀ, ਉਹ ਵੀ ਬਾਪੂ ਜੀ ਨੇ ਗੁਰੂ ਘਰ ਨੂੰ ਦਾਨ ਕਰਤਾ, ਗੁਰੂ ਸਾਹਿਬ ਦੇ ਨਾਂ ਤੇ ਲਵਾਤਾ। ਬਾਪੂ ਜੀ ਨੂੰ ਸੀਏ ਦੀ ਕੈਂਸਰ ਦੀ ਪ੍ਰੋਬਲਮ ਆਈ, ਉਹ ਵੀ ਪੈਨਕ੍ਰੀਆ ਦੇ ਵਿੱਚ, ਹਨਾ? ਵਾਹਿਗੁਰੂ ਕਿਰਪਾ ਕਰਨ, ਕੋਈ ਸੱਚੇ ਪਾਤਸ਼ਾਹ ਚਮਤਕਾਰ ਕਰਨ, ਬਾਪੂ ਸਾਡਾ ਤਕੜਾ ਹੋਵੇ ਫਟਾਫਟ, ਹਨਾ? ਕਿੱਥੇ ਬੈਠੇ ਸੀ ਤੁਸੀਂ?
ਪੰਜ ਕਿਲੋਮੀਟਰ ਸੀਗਾ ਸਟੇਸ਼ਨ।
ਕਿੱਥੇ, ਕਿਹੜਾ ਸਟੇਸ਼ਨ?
ਇੱਧਰ ਵਾਲਾ।
ਅੱਛਾ, ਬੱਸ ਟ੍ਰੇਨ 'ਚ ਬੈਠਾ ਸੀ ਤੂੰ?
ਹਾਂ। ਨਾ ਨਾ, ਉਹ ਬਾਹਾਂ 'ਚ ਹੀ ਬੈਠੇ ਸੀ।
ਹੂੰ। ਅੱਛਾ।
ਥੱਕਿਆ ਹੋਇਆ।
ਹੂੰ ਹੂੰ।
ਹਾਂ।
ਤੇ ਬਾਪੂ ਤੂੰ ਸ਼ਰਾਬ ਵੀ ਪੀਂਦਾ ਸੀ?
ਨਾ।
ਹੂੰ।
ਸਾਡੇ ਦਾਦੇ ਪਰ ਸਾਡੇ ਤਾਂ ਪਿਓ ਦਾਦੇ ਆਪਣੇ ਸਾਧਾਂ ਸੰਤਾਂ ਦੀ ਸੇਵਾ ਕਰਦੇ ਸੀ।
ਕਦੇ ਨਸ਼ਾ ਨਹੀਂ ਕੀਤਾ, ਹੈ ਨਾ?
ਨਾ।
ਕੋਈ ਭੰਗ ਪੀਂਦਾ ਸੀ?
ਨਾ।
ਠੀਕ ਹੈ ਬਾਪੂ।
ਨਾ, ਭੰਗ ਦੇ ਤਾਂ ਅਸੀਂ ਨੇੜੇ ਨਹੀਂ ਜਾਂਦੇ।
ਠੀਕ ਹੈ ਬਾਪੂ।
ਨਾ ਮੇਰਾ ਬਾਬਾ, ਨਾ ਮੇਰਾ ਪਿਓ, ਨਾ ਮੈਂ।
ਹੂੰ। ਤੇ ਬਾਪੂ ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ?
ਜਗੀਰ ਸਿੰਘ।
ਜੰਗੀਰ ਸਿੰਘ।
ਹਾਂ।
ਤੁਹਾਡਾ ਗੋਤ ਕੀ ਆ?
ਬਹੁਤ ਕਸਿਆੜੇ ਆ।
ਕਸਿਆੜੇ ਆ।
ਹਾਂ।
ਠੀਕ ਹੈ ਬਾਪੂ। ਯਾਨੀ ਕਿ ਤੂੰ ਆਪਦਾ ਘਰ ਵੀ ਗੁਰੂ ਘਰ ਦੇ ਨਾਂ ਤੇ ਲਵਾਇਆ ਹੋਇਆ, ਦਾਨ ਕੀਤਾ ਹੋਇਆ।
ਆ।
ਠੀਕ ਆ। ਤੇ ਬਾਪੂ ਤੇਰੇ ਭਰਾ ਭਤੀਜੇ ਹੈ ਨਹੀਂ ਤੇਰੇ ਕੋਈ ਭਾਣਜੇ?
ਮੇਰੇ ਭਤੀਜੇ ਹੈਗੇ, ਭਾਣਜਾ ਕੋਈ ਨਹੀਂ।
ਤੇ ਭਤੀਜੇ ਨਹੀਂ ਬਾਂਹ ਫੜਦੇ?
ਨਾ।
ਕਿਉਂ?
ਬਸ ਅੱਜ ਕੱਲ੍ਹ ਭਤੀਜਾ ਕਿਹੜਾ।
ਤੇ ਬਾਪੂ ਜੀ ਤੁਸੀਂ ਗੁਰੂ ਘਰ ਇੰਨੇ ਸਾਲ ਸੇਵਾ ਕੀਤੀ, ਉੱਥੇ ਗੁਰੂ ਘਰ ਦੱਸਦੇ ਸੀ ਵੀ ਤੁਸੀਂ ਲੜਨ ਲੱਗ ਗਏ ਸੀ, ਲੋਕਾਂ ਨੂੰ ਗਾਲਾਂ ਕੱਢਦੇ ਸੀ, ਬੁੜੀਆਂ ਬੜੀਆਂ ਨੂੰ ਚੰਗਾ ਮੰਦਾ ਬੋਲਦੇ ਸੀ।
ਨਾ ਨਾ, ਅਸੀਂ ਤਾਂ ਅਸੀਂ ਤਾਂ ਨ- ਨੇੜੇ ਨਹੀਂ ਜਾਂਦੇ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਂਦਾ ਮੈਂ। ਅਸੀਂ ਜੇ ਕਿਸੇ ਨਾਲ ਨਾ ਲੜੇ ਹੋਈਏ, ਕੋਈ ਕਹਿ ਪਿੰਡ ਦੇ ਵਿੱਚ ਇਹ ਪੁੱਛ ਕੇ ਦੇਖ ਲਓ।
ਹੂੰ। ਤੇ ਸਾਰੇ ਜਾਣੀ ਕਿ ਇਹੀ ਕਹਿੰਦੇ ਲਛਮਣ ਸਿੰਘ ਬਹੁਤ ਵਧੀਆ ਬੰਦਾ ਸੀਗਾ, ਵੀ ਗੁਰੂ ਘਰ 'ਚ ਸੇਵਾ ਕਰਨ ਵਾਲਾ ਸੀ, ਕੰਮ ਕਰਨ ਵਾਲਾ ਬੰਦਾ ਸੀਗਾ, ਹਨਾ?
ਜਾਂ ਹਾਂ, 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 ਹਾਂ।
ਕੋਈ ਨਾ ਬਾਪੂ, ਅਸੀਂ ਵੀ ਤੇਰੇ ਪੁੱਤ ਆਂ ਬਾਪੂ। ਅੱਛਾ, ਅਸੀਂ ਤੈਨੂੰ ਬਾਪੂ ਬਣਾ ਕੇ ਲੈ ਕੇ ਆਏ ਚੱਕ ਕੇ ਉੱਥੋਂ, ਅਸੀਂ ਤੇਰੇ ਪੁੱਤ ਬਣ ਕੇ ਤੇਰੀ ਸੇਵਾ ਕਰਾਂਗੇ ਬਾਪੂ। ਅੱਛਾ, ਹਾਂ, ਕੋਈ ਨਾ ਬਾਪੂ।
ਠੀਕ ਹੈ। ਮੈਨੂੰ ਕਿੰਨਾ ਕੁ ਚਿਰ ਆ?
ਹਜੇ ਟਾਈਮ ਲੱਗੂਗਾ ਬਾਪੂ, ਥੋੜਾ ਟਾਈਮ ਇਲਾਜ ਚੱਲਦਾ ਹਜੇ, ਹਨਾ?
ਚੰਗਾ,
ਹਾਂ, ਫਿਕਰ ਨਾ ਕਰ ਬਾਪੂ,
ਤੁਹਾਡੀ ਮਰਜ਼ੀ ਆ।
ਕੋਈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਲਛਮਣ ਸਿੰਘ ਕਸਿਆੜਾ, ਸਨ ਆਫ ਜੰਗੀਰ ਸਿੰਘ, ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ। ਬਾਪੂ ਜੀ ਨੂੰ ਅਸੀਂ ਲੁਧਿਆਣੇ ਰੇਲਵੇ ਸਟੇਸ਼ਨ ਦੇ ਕੋਲੋਂ ਪਿਆਂ ਨੂੰ ਲੈ ਕੇ ਆਏ ਸੀ। ਬਹੁਤ ਬੁਰੀ ਹਾਲਤ 'ਚ ਪਏ ਸੀ ਬਾਪੂ ਜੀ। ਨਿਹੰਗਾ ਸਿੰਘਾਂ ਵਾਲਾ ਬਾਣਾ ਪਾਇਆ ਹੋਇਆ ਸੀ।
ਨਾ ਤੁਸੀਂ ਆਪਣਾ ਲੈ ਕੇ ਆਏ ਸੀਗੇ?
ਹਾਂਜੀ ਬਾਪੂ ਜੀ।
ਅੱਛਾ, ਪੁਲਿਸ ਮਹਿਕਮੇ 'ਚ।
ਹੂੰ ਤੇ ਹਾਂਜੀ ਬਾਪੂ ਜੀ। ਨਹੀਂ, ਪੁਲਿਸ ਮਹਿਕਮੇ ਨਹੀਂ ਬਾਪੂ, ਸਾਡੀ ਇਹ ਸੇਵਾ ਵਾਲੇ ਅਸੀਂ ਅਸੀਂ ਤਾਂ ਸਾਨੂੰ ਆਪਦੇ ਬਾਪੂ ਨੂੰ ਸੇਵਾ ਵਾਸਤੇ ਲੈ ਕੇ ਆਏ ਹਾਂ ਉੱਥੋਂ।
ਠੀਕ ਹੈ, ਠੀਕ ਹੈ।
ਤੇ ਬਾਪੂ ਜੀ ਉੱਥੇ ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ, ਬਹੁਤ ਬੁਰੀ ਹਾਲਤ ਸੀ। ਹੁਣ ਬਾਪੂ ਦੇ ਕੱਪੜੇ ਵੀ ਉਤਾਰੇ ਪਏ ਸੀ, ਸਿਰਫ ਉੱਤੇ ਪੱਗ ਦਿੱਤੀ ਹੋਈ ਸੀਗੀ ਨੀਲੇ ਰੰਗ ਦੀ।
ਮੇਰੇ ਕਿਸੇ ਥਾਣੇਦਾਰ ਨੇ ਥਾਣੇਦਾਰ ਨੇ ਮੇਰਾ ਕਛਹਿਰਾ ਵੀ ਲਾਹ ਲਿਆ।
ਹੂੰ ਕੋਈ ਨਾ ਬਾਪੂ, ਵਾਹਿਗੁਰੂ ਦੇਖਦਾ, ਸਭ ਨੂੰ ਦੇਖਦਾ ਵਾਹਿਗੁਰੂ, ਹਨਾ? ਜਿਹਨੇ ਲਾਇਆ ਨਾ ਉਹਨੂੰ ਰੱਬ ਦੇਖੂਗਾ, ਕੋਈ ਨਾ।
ਹਾਂ,
ਤੇ ਬਾਪੂ ਦੇ ਨਾ ਸਰੀਰ ਤੇ ਸੱਟਾਂ ਦੇ ਵੀ ਨਿਸ਼ਾਨ ਸੀ, ਝਰੀਟਾਂ ਦੇ, ਖਿੱਚਣ ਦੇ, ਧੂਣ ਦੇ।
ਮੇਰੇ ਮੇਰੇ ਸ਼ਾਸਤਰ ਸੀਗੇ, ਉਹ ਵੀ ਉਹਨਾਂ ਨੇ ਮੈਨੂੰ ਐ ਨਹੀਂ ਪਤਾ ਕਿਹੜਾ ਪਿ- ਪਿੰਡ ਸੀਗਾ, ਨਾਲੇ ਜੁੱਤੀ।
ਹੂੰ ਬਾਪੂ ਦੇ ਨਾ ਸਾਰੇ ਸ਼ਾਸਤਰ, ਜਿਵੇਂ ਖੰਡਾ ਸੀ, ਕਿਰਪਾਨ ਸੀ, ਹਨਾ, ਪੂਰੇ ਸ਼ਾਸਤਰ, ਸਿਰ ਤੇ ਕੜਾ ਸਜਿਆ ਸੀ, ਦਸਤਾਰ ਸੀ, ਸਾਰਾ ਕੁਝ ਕੋਈ ਲੈ ਗਿਆ ਚੱਕ ਕੇ।
ਹਾਂ,
ਬਾਪੂ ਕੋਲੇ ਇੱਕ ਲਾਇਸੈਂਸ ਸੀ ਜਿਹੜਾ ਤੁਸੀਂ ਦੇਖਦੇ ਹੋ ਨਿਹੰਗਾ ਸਿੰਘਾਂ ਵਾਲਾ ਜੱਥੇ ਦਾ ਲਾਇਸੈਂਸ ਬਣਿਆ ਹੋਇਆ ਜਿਹੜਾ।
ਲਾਇਸੈਂਸ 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 ਮੇਰੇ ਕੋਲ ਤਿੰਨ ਸੀਗੇ।
ਤਿੰਨ ਸੀਗੇ।
ਹਾਂ,
ਤੇ ਉੱਥੇ ਬਾਪੂ ਜੀ ਪਏ, ਬਸ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਸੀ। ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ, ਫਿਰ ਜਾ ਕੇ ਉੱਥੋਂ ਸਾਡੇ ਵੀਰ ਲੈ ਕੇ ਆਏ। ਪਰ ਅੱਜ ਬਾਪੂ ਲਛਮਣ ਸਿੰਘ ਹਮੀਦੀ ਵਾਲੇ ਜੋ ਤੁਹਾਨੂੰ ਦੱਸਦੇ ਆ ਵੀ ਮੈਂ ਸਾਰੀ ਉਮਰ ਗੁਰੂ ਘਰ 'ਚ ਪੱਚੀ ਛੱਬੀ ਸਾਲ ਸੇਵਾ ਕੀਤੀ ਡਾਲੀ ਦੀ। ਤੇ ਬਾਪੂ ਦਾ ਆਪਦਾ ਘਰ ਸੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੂਹਰੇ ਫਰੰਟ ਤੇ ਦੁਕਾਨਾਂ ਵਾ ਤੇ ਘਰ ਆ, ਉਹ ਵੀ ਬਾਪੂ ਜੀ ਨੇ ਗੁਰੂ ਘਰ ਨੂੰ ਦਾਨ ਕਰਤਾ, ਗੁਰੂ ਸਾਹਿਬ ਦੇ ਨਾਂ ਤੇ ਲਵਾਤਾ। ਚਲੋ ਉਹ ਤਾਂ ਦੱਸਦੇ ਆ ਪਿੰਡ ਵਾਲਿਆਂ ਨੇ ਵੀ ਸਾਡੀ ਗੱਲ ਹੋਈ ਸਰਪੰਚ ਨਾਲ, ਪ੍ਰਧਾਨ ਨਾਲ, ਉਹ ਕਹਿੰਦੇ ਦੋ ਦੁਕਾਨਾਂ ਦਾ ਬਾਪੂ ਜੀ ਕਿਰਾਇਆ ਵੀ ਲੈਂਦੇ ਸੀਗੇ। ਹੁਣ ਕੁਝ ਸਮੇਂ ਤੋਂ ਬਾਪੂ ਜੀ ਥੋੜੇ ਅਪਸੈਟ ਹੋ ਗਏ ਸੀਗੇ, ਜਿਹਦੇ ਕਰਕੇ ਹਰੇਕ ਨਾਲ ਹੀ ਲੜ ਪੈਂਦੇ ਸੀ, ਗੁੱਸਾ ਕਰਦੇ ਸੀ।
ਨਾ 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 ਨਾ, ਇਹ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਨਾ।
ਨਹੀਂ ਲੜਦੇ ਸੀ, ਨਹੀਂ ਲੜਦੇ ਸੀ। ਠੀਕ ਆ ਬਾਪੂ, ਠੀਕ ਆ, ਕੋਈ ਨਾ, ਕੋਈ ਨਾ। ਤੇ ਚਲੋ ਪਿੰਡ ਵਾਲਿਆਂ ਨਾਲ ਅਸੀਂ ਸੰਪਰਕ ਕੀਤਾ ਸੀ ਵੀ ਉਹਨਾਂ ਤੋਂ ਵੀ ਪੁੱਛੀਏ ਬਾਪੂ ਦੀ ਹਾਲਤ ਇਦਾਂ ਦੀ ਹੋਈ ਕਿਉਂ ਆ, ਹਨਾ? ਪਤਾ ਨਹੀਂ ਹੁਣ ਬਾਪੂ ਨੂੰ ਕਿਵੇਂ, ਕਿਹਨੇ, ਕਿਉਂ ਟ੍ਰੇਨ ਚੜ੍ਹਾਤਾ ਜਾਂ ਆਪੇ ਲੈ ਕੇ ਆਇਆ, ਕੋਈ ਬਾਪੂ ਆ ਗਏ ਜਾਂ ਕੋਈ ਛੱਡ ਕੇ ਗਿਆ।
ਮੈਂ ਤਾਂ ਨਾ ਨਾ,
ਬਾਪੂ ਬਰਨਾਲੇ ਤੋਂ, ਹਮੀਦੀ ਤੋਂ ਲੁਧਿਆਣੇ ਸਟੇਸ਼ਨ ਤੇ ਕਿਵੇਂ ਪਹੁੰਚ ਗਿਆ?
ਜੰਡ ਸਰ, ਜੰਡ ਸਰ ਜਾਣਦੇ ਹੋ?
ਹਾਂਜੀ ਹਾਂਜੀ।
ਮੈਂ ਹਰ ਰੋਜ਼ ਦੋਨੇ ਟਾਈਮ ਹੀ ਜੰਡ ਸਰ ਸੇਵਾ ਕਰਦੀ, ਉੱਥੇ ਪਾਠ ਕਰਦਾ।
ਹੂੰ
ਪਹਿਲਾਂ ਪੰਜ ਬਾਣੀਆਂ ਦਾ ਪਾਠ ਕਰਨਾ, ਫਿਰ ਸੁਖਮਨੀ ਸਾਹਿਬ ਦਾ ਪਾਠ ਪਾਠ ਕਰਨਾ ਰੋਜ਼, ਹਰ ਰੋਜ਼, ਹਰ ਰੋਜ਼।
ਅੱਛਾ ਜੀ। ਰੋਜ਼ ਬਹਿਨਾਗਾ। ਵਾਹ ਜੀ ਵਾਹ।
ਬਾਪੂ ਲਛਮਣ ਸਿੰਘ ਜੀ ਨਿਤਨੇਮੀ ਸੀਗੇ
ਹਾਂ ਹਾਂ।
ਤੇ ਪਰ ਬਿਮਾਰ ਹੋਣੇ ਸਭ ਕੁਝ ਬਾਪੂ ਜੀ ਦਾ ਛੁੱਟ ਗਿਆ।
ਉਹ ਸੱਚੇ ਪਾਤਸ਼ਾਹ ਚੰਗਾ ਮਾੜਾ ਉਹ ਸਭ ਕੁਛ ਜਾਣਦਾ।
ਉਹ ਜਾਣਦਾ, ਸਭ ਕੁਝ ਜਾਣਦਾ। ਤੇ ਬਾਪੂ ਜੀ ਦੀਆਂ ਜ਼ਿੰਦਗੀ ਦੇ ਵਿੱਚ ਜੋ ਵੀ ਸੇਵਾਵਾਂ ਵਾਹਿਗੁਰੂ ਦੇ ਘਰ ਕੀਤੀਆਂ ਹੋਈਆਂ, ਮਹਾਰਾਜ ਕਿਰਪਾ ਕਰਨ ਉਹਦਾ ਫਲ ਬਾਪੂ ਜੀ ਨੂੰ ਮਿਲੇ, ਬਾਪੂ ਜੀ ਹੁਣ ਤਕੜੇ ਹੋ ਜਾਣ, ਤੰਦਰੁਸਤ ਹੋ ਜਾਣ। ਤੇ ਇਸ ਤਰ੍ਹਾਂ ਦੇ ਬਜ਼ੁਰਗ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਲੇਖੇ ਲਾਤੀ, ਆਪਣੀ ਜ਼ਮੀਨ ਸੀ, ਘਰ ਸੀ, ਜੋ ਮਾੜਾ ਮੋਟਾ ਸਿਰ ਦੀ ਛੱਤ ਸੀ, ਉਹ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਣ ਕਰਤੀ। ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਪ੍ਰਧਾਨ ਦਾ, ਮੈਂਬਰਾਂ ਦਾ ਹੁਣ ਇਹ ਜ਼ਿੰਮਾ ਬਣਦਾ ਵੀ ਬਾਪੂ ਦਾ ਸਾਥ ਦੇਣ, ਬਾਪੂ ਨਾਲ ਆ ਕੇ ਖੜਨ। ਚਲੋ ਇੱਕ ਵਾਰੀ ਆਏ, ਅਸੀਂ ਫੋਨ ਕੀਤਾ ਸੀ, ਮਿਲ ਕੇ ਗਏ ਆ ਕੇ, ਤੇ ਉਹੀ ਆਹ ਗੱਲਾਂ ਹੀ ਦੱਸ ਕੇ ਗਏ ਆ ਉਦਣ ਵੀ ਸਾਨੂੰ ਵੀ ਆਹ ਇੱਦਾਂ ਸੀ।
ਹਾਂ, ਇਹ ਕਿਹੜੀ ਆਏ ਸੀ।
ਪਰ ਸਾਡੀ ਬੇਨਤੀ ਆ, ਅਸੀਂ ਦੁਬਾਰਾ ਵੈਸੇ ਕਾਲ ਵੀ ਕਰਾਂਗੇ ਵੀ ਜ਼ਰੂਰ ਬਾਈ ਜੀ ਆ ਕੇ ਮਿਲੋ ਹੁਣ, ਕਿਉਂਕਿ ਜਿਹਨੇ ਆਪਣਾ ਅਰਪਣ ਕਰਤਾ ਸਭ ਕੁਝ ਗੁਰੂ ਘਰ ਨੂੰ, ਤੇ ਪ੍ਰਬੰਧਕਾਂ ਦਾ ਫਿਰ ਸ- ਜ਼ਿੰਮੇਵਾਰੀ ਬਣਦੀ ਆ, ਫਰਜ਼ ਬਣਦਾ ਵੀ ਇਸ ਬਾਪੂ ਦਾ ਅਤਾ ਪਤਾ ਲੈਣ। ਅਸੀਂ ਇਹ ਨਹੀਂ ਕਹਿੰਦੇ ਇਹਨੂੰ ਲੈ ਕੇ ਜਾਣ, ਇਹਨਾਂ ਦਾ ਇਲਾਜ ਕਰਾਉਣ ਜਾਂ ਕੋਈ ਸੇਵਾ ਦੇਣ, ਬਸ ਇੰਨਾ ਹੀ ਆ। ਇਸ ਟਾਈਮ ਬਾਪੂ ਨੂੰ ਹੌਸਲੇ ਦੀ ਲੋੜ ਆ।
ਤੁਸੀਂ ਇਹਨਾਂ ਨੂੰ ਲੈ ਕੇ ਸੁਨੇਹਾ ਭੇਜੋ।
ਠੀਕ ਆ ਬਾਪੂ ਜੀ, ਕਰਦੇ ਆ ਗੱਲ, ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਾਂ। ਡਾਕਟਰ ਸਾਹਿਬ, ਕੀ ਕੰਡੀਸ਼ਨ ਹੈ ਜੀ ਇਹਨਾਂ ਦੀ?
ਇਹਨਾਂ ਦੇ ਵਿੱਚ ਜਿਸ ਦਿਨ ਆਏ ਸੀ ਨਾ, ਪੀਲੀਆ ਬਹੁਤ ਵਧਿਆ ਹੋਇਆ ਸੀਗਾ, ਦਸ ਤੱਕ ਸਿਰਫ ਨੋਰਮਲ ਇੱਕ ਪੁਆਇੰਟ ਦੋ ਤੋਂ ਨੀਚੇ ਹੁੰਦਾ ਹੈ।
ਜੀ।
ਤਾਂ ਆਪਾਂ ਉਹ ਦੇਖਣ ਲਈ ਅੱਗੇ ਟੈਸਟ ਕਰਾਇਆ, ਤਾਂ ਜਦੋਂ ਐਮ ਆਰ ਆਈ ਕਰਾਈ ਤਾਂ ਉਹਨਾਂ ਦੱਸਿਆ ਕਿ ਪੈਨਕ੍ਰੀਆਸ ਦਾ ਕੈਂਸਰ ਹੈ, ਜਿੱਥੋਂ ਆਪਣਾ ਲੀਵਰ ਤੋਂ ਪੀਲੀਆ ਬਾਹਰ ਨੂੰ ਨਿਕਲਦਾ ਹੈ, ਉੱਥੇ ਹਾਂ ਉੱਥੇ ਹੀ ਰਸਤਾ ਬੰਦ ਹੋਇਆ ਪਿਆ, ਤਾਂ ਸਾਰਾ ਅੰਦਰ ਇਕੱਠਾ ਹੋਇਆ ਸੀਗਾ।
ਹੂੰ ਬਾਹਰ ਨਿਕਲਣਾ ਜਿਹੜਾ ਸ਼ੂਗਰ ਨੂੰ ਕੰਟਰੋਲ ਕਰਦਾ,
ਤਾਂ ਹੁਣ ਉਹਦੇ ਲਈ ਕੋਈ ਟੈਸਟ ਹੋਰ ਹੁੰਦਾ, ਉਹਨਾਂ ਨੇ ਕਿਹਾ ਸੀ ਕਿ ਇੱਕ ਆਹ ਬਲੱਡ ਟੈਸਟ ਹੁੰਦਾ ਸੀ ਏ ਨਾਈਨਟੀਨ, ਉਹਨੂੰ ਪੱਕਾ ਕਰਨ ਲਈ ਉਹ ਹੈ। ਉਹਦੇ ਨੋਰਮਲ ਵੈਲਿਊ ਥਰਟੀ ਸੈਵਨ ਤੋਂ ਨੀਚੇ ਹੁੰਦੀ ਹੈ, ਇਹਨਾਂ ਦਾ ਏਟੀ ਫੋਰ ਹੈ, ਬਹੁਤ ਜ਼ਿਆਦਾ, ਉਹ 'ਚ ਵੀ ਕਲੀਅਰ ਹੋ ਗਿਆ ਕਿ ਸੀ ਹੈ।
ਉਹਦੇ 'ਚ ਵੀ ਕਲੀਅਰ ਹੋ ਗਿਆ, ਯਾਨੀ ਕਿ ਇਹਨਾਂ ਨੂੰ ਕੈਂਸਰ ਆ ਜਿਹੜਾ ਪੈਨਕਰੀਆ ਦਾ ਕੈਂਸਰ ਕਹਿ ਸਕਦੇ ਆ।
ਤਾਂ ਹੁਣ ਪੈਨਕ੍ਰੀਆਸ ਦਾ, ਹਾਂਜੀ।
ਇਹਦਾ ਕੋਈ ਹੱਲ ਹੁੰਦਾ?
ਇਹਦਾ ਓਨਕੋ ਕੰਸਲਟ ਭੇਜਣਾ ਹੈ ਕੱਲ੍ਹ।
ਡਾਕਟਰ ਦਾ ਜ਼ਰੂਰੀ ਨਹੀਂ ਦੇਖਿਆ
ਅੱਜ ਫਿਰ ਇਹਨਾਂ 'ਚ ਥੋੜ੍ਹੀ ਹਾਰਟ ਰੇਟ ਵੱਧ ਗਈ ਸੀ, ਏ ਐਫ ਤੋਂ ਵੀ ਇੰਜੈਕਸ਼ਨ ਸਟਾਰਟ ਕੀਤਾ ਹੋਇਆ ਹੈ।
ਨਾ ਸਾਡੇ ਪਿਓ ਨੇ, ਨਾ ਸਾਡੇ ਬਾਬੇ ਨੇ।
ਅੱਜ ਇਹਨੂੰ ਕੰਟਰੋਲ ਕਰਕੇ ਕੱਲ੍ਹ ਓਨਕੋ ਕੰਸਲਟ ਸੀਜਨ ਕੋਲ ਭੇਜਣਾ ਹੈ, ਉਹ ਕੀ ਐਡਵਾਈਸ ਕਰਦੇ ਆ।
ਹੂੰ ਯਾਨੀ ਕਿ ਦੇਖੋ ਹੁਣ ਅਸੀਂ ਬਾਪੂ ਜੀ ਨੂੰ ਤਾਂ ਨਹੀਂ ਦੱਸ ਰਹੇ ਜੀ ਤੇ ਵੀ ਬਾਪੂ ਜੀ ਨੂੰ ਸੀਏ ਦੀ ਕੈਂਸਰ ਦੀ ਪ੍ਰੋਬਲਮ ਆਈ, ਉਹ ਵੀ ਪੈਨਕਰੀਆ ਦੇ ਵਿੱਚ ਹੈ ਨਾ।
ਹੂੰ।
ਪਹਿਲਾਂ ਸਾਡੇ ਬਾਬੇ ਨੇ ਸਾਡਾ ਸੰਸਾਰ ਦੀ ਸੇਵਾ ਕਰੀ।
ਤੇ ਪੀਲੀਆ ਬਹੁਤ, ਅੱਖਾਂ ਦੇਖੋ ਬਾਪੂ ਦੀਆਂ, ਬਾਪੂ ਜੀ ਦੀਆਂ ਅੱਖਾਂ ਦੇ, ਹਾਂ
ਫਿਰ ਸਾਡੇ ਪਿਓ ਨੇ ਅਕਸਰ ਨਾ ਸਾਡਾ ਪਿਓ ਸਾਧੂ ਹੋ ਗਿਆ।
ਅੱਖਾਂ ਵੀ ਦੇਖੋ ਬਾਪੂ ਦੀਆਂ ਯੈਲੋ ਪੂਰੀਆਂ ਪੀਲੀਆਂ ਹੋਈਆਂ ਪਈਆਂ ਜਮਾਂ, ਇੰਨੀ ਜੌਂਡਿਸ ਵਧੀ ਹੋਈ, ਇੰਨਾ ਪੀਲੀਆ ਵਧਿਆ ਹੋਇਆ ਬਾਪੂ ਜੀ ਦਾ। ਲੀਵਰ ਤੇ ਬਹੁਤ ਇਫੈਕਟ ਪਿਆ ਹੋਇਆ, ਪੇਟ ਦੇ ਵਿੱਚ ਪਾਣੀ ਭਰਿਆ ਹੋਇਆ ਬਾਪੂ ਜੀ ਦੇ, ਹਨਾ। ਪਹਿਲਾਂ ਨਾਲੋਂ ਕੁਛ ਚੀਜ਼ਾਂ ਕੰਟਰੋਲ 'ਚ ਆ, ਪਰ ਜਿਹੜੀ ਇਹ ਰਿਪੋਰਟ ਆਈ ਆ, ਵਾਹਿਗੁਰੂ ਕਿਰਪਾ ਕਰਨ, ਕੋਈ ਸੱਚੇ ਪਾਤਸ਼ਾਹ ਚਮਤਕਾਰ ਕਰਨ, ਬਾਪੂ ਸਾਡਾ ਤਕੜਾ ਹੋਵੇ ਫਟਾਫਟ, ਹਨਾ। ਤੇ ਪਿੰਡ ਵਾਸੀਆਂ ਨੂੰ ਵੀ, ਰਿਸ਼ਤੇਦਾਰਾਂ ਨੂੰ ਵੀ, ਭੈਣ ਭਰਾਵਾਂ ਨੂੰ ਵੀ ਸਾਡੀ ਇਹ ਬੇਨਤੀ ਆ ਭਾਈ।
ਨਾ ਡਾਕਟਰ ਵੀ ਉੱਥੇ ਦੱਸਦੇ ਆ, ਕਹਿੰਦੇ ਤੇਰੀਆਂ ਅੱਖਾਂ ਪੀਲੀਆਂ ਪੀਲੀਆਂ ਪਈਆਂ ਨੇ, ਤੇਰਾ ਸਰੀਰ ਪੀਲਾ ਪਿਆ।
ਹਾਂਜੀ। ਹੂੰ ਹੂੰ ਪਰ ਹੁਣ ਠੀਕ ਹੋ ਜਾਣਾ, ਤੁਸੀਂ ਫਿਕਰ ਨਾ ਕਰੋ, ਠੀਕ ਹੋ ਜਾਣਾ ਬਾਪੂ, ਠੀਕ ਆ? ਹੂੰ ਠੀਕ ਹੋ ਜਾਣਾ।
ਹੋ ਵਾਹਿਗੁਰੂ। ਤੇ ਐਸੀਆਂ ਰੂਹਾਂ ਦੀ ਸੇਵਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਬਖਸ਼ੀ ਹੈ ਜੀ। ਤੇ ਜਿਹੜੀਆਂ ਰੂਹਾਂ ਦੀ ਜ਼ਿੰਮੇਵਾਰੀ ਲੱਗੀ ਸੀ, ਜਿਹੜੇ ਆਪਣੇ ਸੀਗੇ, ਉਹਨਾਂ ਨੂੰ ਵੀ ਬੇਨਤੀ ਹੈ ਭਾਈ ਅੱਗੇ ਆਵੋ, ਜੱਗ ਜਿਉਂਦਿਆਂ ਦੇ ਮੇਲੇ ਆ, ਪਤਾ ਨਹੀਂ ਕਦੋਂ ਕਿੱਥੇ ਕਿਵੇਂ ਕਿਹੜੇ ਟਾਈਮ ਦੀਵਾ ਬੁੱਝ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।